ਅੱਜ ਹੋਣੀਆਂ ਵੀਡੀਓ ਮਸ਼ਹੂਰ ਚੰਗੀ।
ਅੱਗੇ ਵੇਖ ਕੇ।
ਨਾਅਰੇ ਮਾਰਨੇ ਆ। ਗੁਰਜੀਤ ਸਿੰਘ ਔਜਲਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! Congressparty ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! Congressparty ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਗੁਰਜੀਤ ਸਿੰਘ ਔਜਲਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! Congressparty ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! Congressparty ਜਿੰਦਾਬਾਦ!
ਆਓਗੇ।
ਝੰਡਾ ਫੜੋ ਓਏ। ਕਰਨ, ਉਥੋਂ ਸਨੈਪ ਬਣਾਉਣੀ ਘੈਂਟ ਜੀ। ਜਦੋਂ ਲਾਗੇ ਚੱਲ ਕੇ ਨਾ ਘੁਮਾ ਦੀ ਕੈਮਰਾ ਇਕੱਠ ਤੇ, ਉਧਰਲੇ ਇਕੱਠ ਤੇ ਵੀ ਘੁਮਾ ਦੀ, ਇੱਧਰ ਵੀ। Congressparty ਜਿੰਦਾਬਾਦ! ਹਰਪ੍ਰਤਾਪ ਸਿੰਘ ਅਜਨਾਲਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਹਰਪ੍ਰਤਾਪ ਸਿੰਘ ਅਜਨਾਲਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਗੁਰਜੀਤ ਸਿੰਘ ਔਜਲਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਗੁਰਜੀਤ ਸਿੰਘ ਔਜਲਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਗੁਰਜੀਤ ਸਿੰਘ ਔਜਲਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਹਰਪ੍ਰਤਾਪ ਸਿੰਘ ਅਜਨਾਲਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! Congressparty ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਗੁਰਜੀਤ ਸਿੰਘ ਔਜਲਾ, ਜਿੰਦਾਬਾਦ। ਗੁਰਜੀਤ ਸਿੰਘ ਔਜਲਾ, ਜਿੰਦਾਬਾਦ। Congressparty ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। Congressparty ਜਿੰਦਾਬਾਦ।
ਮੁੱਖ ਫਾਈਟ ਕਿਹਦੇ ਨਾਲ ਹੈ ਤੁਹਾਡੀ? ਮੇਨ ਫਾਈਟ ਕਿਹਦੇ ਨਾਲ ਦੇਖਦੇ ਹੋ?
ਆਉਂਦੀ ਪਿੱਛੋਂ।
ਮਿਹਣੇ ਵਾਲਾ ਫੜ ਲਿਆ ਫੜਾ। ਏਦਾਂ ਹੀ ਬੈਗ ਜਾਣਾ।
ਬਾਹਰ ਖਲੋਤੇ ਕੋਈ ਨਹੀਂ, ਉਹਨਾਂ ਨੂੰ ਪੁੱਛਿਓ।
ਨਹੀਂ, ਉਹੋ ਹੀ ਆ।
ਮੈਨੂੰ ਆਂਦੇ ਆ ਸ਼ੌਂਕ ਦੇਖੋ, ਜਦੋਂ ਕਾਂਗਰਸ ਦੀ ਚੜ੍ਹਦੀ ਕਲਾ ਹੋਵੇ, ਆਹ ਵੇਖੋ ਆਮ ਬੰਦੇ ਆਪਣੇ ਘਰੋਂ ਬਣਾ ਕੇ ਲਿਆਏ ਆ।
ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਜੇਲ੍ਹ ਕੱਟੀ ਆ, ਜੇਲ੍ਹ ਕੱਟੀ ਹੈ। ਹਾਂ, ਪੁੱਛੋ ਜਾ ਪੁਰਾਣੇ ਕਾਂਗਰਸੀ ਮੇਰੇ ਕਾਂਗਰਸ।
Thank you.
ਤੁਹਾਡੇ ਤੇ ਜੀ ਆਓ ਮਿਲਣਾ ਤੁਹਾਡੇ ਤੇ ਜਾਨ ਲੜਾ ਦਿਆਂਗਾ ਜੇ ਹਾਰ ਕੇ ਆਵਾਂਗਾ, ਜਿੱਤ ਕੇ ਆਵਾਂਗਾ।
ਆਓ ਆਓ ਜਵਾਨੋ, ਕੀ ਹਾਲ ਜੇ ਪ੍ਰਧਾਨ ਜੀ?
ਆਓ ਯਾਰ, ਬਾਈਟਾਂ ਕਰ ਲਓ।
ਆਓ ਇੱਧਰ ਆਓ, ਆਓ ਜੀ ਆਓ।
ਓਕੇ ਓਕੇ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਭਰਵਾਂ ਸਵਾਗਤ ਜਿਹੜਾ ਕੀਤਾ ਜਾ ਰਿਹਾ ਲੋਕਾਂ ਵੱਲੋਂ, ਕੀ ਕਹਿਣਾ ਚਾਹੁੰਦੇ ਹੋ? ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਅੱਜ ਅਸੀਂ ਬਾਬਾ ਬੁੱਢਾ ਸਾਹਿਬ ਜੀ ਦੇ ਸਥਾਨ ਤੇ ਮੱਥਾ ਟੇਕਣ ਚੱਲੇ ਹਾਂ ਔਰ ਹਰਪ੍ਰਤਾਪ ਅਜਨਾਲਾ ਜੀ ਨੇ ਔਰ ਪ੍ਰੋਗਰਾਮ ਇੱਕ ਛੋਟਾ ਜਿਹਾ ਰੱਖਿਆ ਸੀ ਕਿ ਰਸਤੇ ਦੇ ਵਿੱਚ ਪਹਿਲਾ ਪਹਿਲਾ ਮੈਂ ਇੱਥੇ ਅਜਨਾਲੇ ਆਏ ਹਾਂ। ਸਭਨਾਂ ਵਰਕਰਾਂ ਦੇ ਮਨ 'ਚ ਉਤਸ਼ਾਹ ਸੀ ਔਰ ਅਸੀਂ ਇੱਕ ਮਿਲੇ ਹਾਂ ਔਰ ਇਹਨਾਂ ਦਾ ਸਵਾਗਤ ਇੱਕ ਤਾਕਤ ਡਬਲ ਕਰਦਾ ਹੈ। ਔਰ ਇਹ ਤੋਂ ਲੱਗਦਾ ਹੈ ਪਤਾ ਜਿਹੜੀ Congressparty ਦਾ ਵਰਕਰ ਹੈ ਉਹ ਕਿਉਂਕਿ ਹਮੇਸ਼ਾ ਹੀ ਦੇਸ਼ ਦੇ ਨਾਲ ਖੜਾ ਹੈ। ਜਿੱਥੇ ਦੇਸ਼ ਨੂੰ ਲੋੜ ਪਈ ਹੈ, ਜਿੱਥੇ ਜ਼ੁਲਮ ਹੋਇਆ ਹੈ, ਉੱਥੇ ਪੰਜਾਬੀ ਹਮੇਸ਼ਾ ਖੜਦਾ ਹੈ। ਸੋ ਪੰਜਾਬੀਆਂ ਨੇ ਐਤਕੀ ਮਨ ਬਣਾਇਆ ਜਿਹੜੀ ਕੇਂਦਰ ਦੇ ਵਿੱਚ ਇੱਕ ਡਿਕਟੇਟਰਸ਼ਿਪ ਤਾਨਾਸ਼ਾਹ ਸਰਕਾਰ ਨੂੰ ਚੱਲਦਾ ਕਰਨ ਲਈ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਿਹੜਾ ਸੰਵਿਧਾਨ ਹੈ, ਜਿਹਨਾਂ ਕੁਚਲਣ ਦਾ ਕੋਸ਼ਿਸ਼ ਕੀਤਾ ਜਾ ਰਿਹਾ, ਜਿਹਨੇ ਸਰਕਾਰਾਂ ਤੋੜਤੀਆਂ, ਜਿਹੜੇ ਦੁਰਉਪਯੋਗ ਕਰ ਰਹੇ ਨੇ, ਜਿਹੜੇ ਸਾਡੇ ਈਡੀ ਹੋ ਗਈ, ਇਨਕਮ ਟੈਕਸ ਹੋ ਗਿਆ, ਸੀਬੀਆਈ, ਜਿਹੜੇ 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 ਲੋਕ ਭਲਾਈ ਅਦਾਰੇ ਸੀ, ਉਹਨਾਂ ਨੂੰ ਅੱਜ ਕੁਚਲਣ ਦਾ ਪੰਜਾਬ ਨੇ ਮਨ ਬਣਾਇਆ। ਜਿਹੜੇ ਦੇਸ਼ ਕਿਸਾਨ ਵਿਰੋਧੀ, ਮਜ਼ਦੂਰ ਵਿਰੋਧੀ ਜਿਹੜੇ ਫੈਸਲੇ ਲੈਣ ਵਾਲੇ ਲੋਕ ਨੇ, ਜਿਹੜੇ ਸਾਡੇ ਫੌਜਾਂ ਦੇ ਜਿਹੜੇ ਜਿਹੜੇ ਫੈਸਲੇ ਲਏ ਗਏ ਨੇ, ਜਿਹੜੇ ਉਹ ਸਕੀਮਾਂ ਬਣਾਈਆਂ ਗਈਆਂ ਨੇ, ਉਹਨਾਂ ਦੇ ਵਿਰੁੱਧ ਜਿਹੜਾ ਫੈਸਲਾ ਅੱਜ ਸਾਡੇ ਜਿਹੜੇ ਵਰਕਰ ਹੈ ਉਹਨਾਂ ਦੇ ਮਨ ਤੋਂ ਲੱਗ ਰਿਹਾ ਕਿ ਲੋਕਾਂ ਨੇ ਮਨ ਬਣਾਇਆ ਹੈ, ਇਸ ਸਰਕਾਰ ਨੂੰ ਚਲਦਾ ਕਰਨਾ ਹੈ। ਔਰ ਪੰਜਾਬ ਦੇ ਵਿੱਚੋਂ ਪੰਜਾਬੀਅਤ ਵੱਲੋਂ ਜਿਹੜੀ ਹਮੇਸ਼ਾ ਲੜਾਈ ਜ਼ੁਲਮ ਦੇ ਵਿਰੁੱਧ ਲੜੀ ਜਾ ਰਹੀ, ਮੇਰਾ ਮੰਨਣਾ ਹੈ ਕਿ ਅੱਜ ਅਜਨਾਲਾ ਜਿਹੜਾ ਹਲਕਾ ਉਹ ਅਹਿਮ ਭੂਮਿਕਾ ਅਦਾ ਕਰੇ।
ਭਾਜਪਾ ਹਮੇਸ਼ਾ ਦਾਅਵਾ ਕਰਦੀ ਹੈ ਕਿ ਜੇ ਇਸ ਵਾਰ ਵੀ ਕਹਿ ਰਹੇ ਕਿ 400 ਪਾਰ ਜਿਹੜਾ ਵਾ ਕੇਂਦਰ ਦੇ ਵਿੱਚ ਸੀਟਾਂ।
100 ਵੀ ਨਹੀਂ ਟੱਪਣਾ, 100 ਟੱਪ ਜਾਣ ਤੇ ਬੜੀ ਵੱਡੀ ਗੱਲ ਹੋਊ, ਕਿਉਂਕਿ ਇਹ ਲੜਾਈ ਜਿਹੜੀ ਹੈ ਨਾ, ਜਿੱਥੇ Congressparty ਦੀ ਲੜਾਈ ਆ, ਇੰਡੀਆ ਅਲਾਇੰਸ ਦੀ ਲੜਾਈ ਆ, ਉੱਥੇ ਪਬਲਿਕ ਦੀ ਵੀ ਲੜਾਈ ਆ। ਪਬਲਿਕ ਨੂੰ ਆਪਣੇ ਅਧਿਕਾਰ ਨਹੀਂ ਚਾਹੀਦੇ? ਭਾਜਪਾ ਦੀਆਂ ਗੱਲਾਂ ਨਾਲ ਢਿੱਡ ਥੋੜਾ ਭਰਦਾ। ਅੱਜ ਕੀ ਭਾਅ ਮਹਿੰਗਾਈ ਹੋ ਗਈ? ਖਾਣ ਵਾਲੀਆਂ ਚੀਜ਼ਾਂ ਪੁੱਛ ਕੇ ਵੇਖੋ ਪਬਲਿਕ ਨੂੰ ਕੀ ਭਾਅ, ਸਿਲੰਡਰ ਕੀ ਭਾਅ ਨੇ, ਤੇਲ ਕੀ ਭਾਅ ਆ। ਸਾਰੇ ਪਬਲਿਕ ਸੈਕਟਰ ਯੂਨਿਟ ਵੇਚਤੇ, ਜਿਹੜੀ ਕਮਾਈ ਸੀ, ਜਿਹੜੇ ਜਿਹੜੇ ਸਰਮਾਇਆ ਬਣਾਇਆ ਸੀ Congressparty ਨੇ, ਸਾਡੇ ਲੀਡਰਾਂ ਨੇ, ਸਾਰਾ ਹੀ ਵੇਚਤਾ ਇਹਨਾਂ ਨੇ। ਅੱਜ ਉਹਨਾਂ ਕੋਲ ਤਿਆਰੀ ਰੱਖੋ, ਤੁਸੀਂ 100 ਵੀ ਨਹੀਂ ਟੱਪਣਾ।
ਇੰਡੀਆ ਗੱਠਜੋੜ ਕਿਸ ਤਰੀਕੇ ਦੀ ਟੱਕਰ ਦੇਵੇਗਾ?
ਇੰਡੀਆ ਗੱਠਜੋੜ ਸੈਕੂਲਰ ਫੋਰਸ ਹੈ। ਇੰਡੀਆ ਗੱਠਜੋੜ ਨੇ ਟੱਕਰ ਦੇ ਚੁੱਕਾ ਹੈ, ਸਫਾਇਆ ਹੋ ਚੁੱਕਾ ਇਹਨਾਂ ਸਾਊਥ ਵਾਲੀਆਂ ਜਿੰਨੀਆਂ ਵੀ ਇਲੈਕਸ਼ਨ ਹੋਈਆਂ, ਪਤਾ ਕਰਾ ਲਓ। ਤੇ ਠੀਕ ਹੈ, ਇਹਨਾਂ ਨੇ ਗਲਾ ਘੁੱਟਿਆ ਵਾ ਸਾਡੇ ਮੀਡੀਆ ਦਾ, ਕੁਝ ਵੱਡਿਆਂ ਘਰਾਂ ਨੇ ਰਲ ਕੇ, ਉਹਦੇ ਕਰਕੇ ਉਹ ਖਬਰਾਂ ਨਹੀਂ ਦੇ ਰਹੇ। ਨਹੀਂ ਸੋਸ਼ਲ ਮੀਡੀਆ ਤੁਹਾਡੇ ਜਿਹੜੇ ਆਜ਼ਾਦ ਚੈਨਲ ਨੇ, ਉਹਨਾਂ ਨੂੰ ਪੁੱਛੋ, ਅੱਜ ਕੋਈ ਖਬਰ ਦੇਖੋ ਇਹਨਾਂ ਦੇ ਹੱਕ 'ਚ ਕੋਈ ਖਬਰ ਆ ਰਹੀ ਹੈ? ਅਜੇ ਤੇ ਇਹਨਾਂ ਦਬਾਅ ਦੇ ਬਾਵਜੂਦ 200 ਤੱਕ ਵਿਖਾਉਣ ਦੇ, ਜਿੱਦਣ ਦਬਾਅ ਖੁੱਲ ਗਿਆ ਨਾ, 100 ਨਹੀਂ ਟੱਪਣਾ।
ਠੀਕ ਹੈ, thank you. ਨਾਲ
ਇਹ ਨਾਲ
ਇੱਕ ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਗੁਰਜੀਤ ਸਿੰਘ ਔਜਲਾ ਜੀ ਨੂੰ,
ਅੱਜ ਸਵਾਗਤ ਕੀਤਾ ਗਿਆ ਜੀ ਤੁਹਾਡੇ ਵੱਲੋਂ।
ਸਾਹਿਬ ਗੁਰਜੀਤ ਸਿੰਘ ਔਜਲਾ ਜਿਹੜਾ ਮੈਂਬਰ ਪਾਰਲੀਮੈਂਟ ਜਿਹੜੇ ਲੜਨ ਜਾ ਰਹੇ ਨੇ, ਔਰ ਅੱਜ ਇੱਕ ਗੱਲ ਦਾ ਸੰਕੇਤ ਹੈ, ਅਜਨਾਲੇ ਹਲਕੇ ਤੋਂ ਸ਼ੁਰੂਆਤ ਹੋਈ ਹੈ। ਇਹ ਇੱਕ ਆਉਣ ਵਾਲਾ ਸਮਾਂ ਦੱਸ ਰਿਹਾ ਹੈ ਭਈ ਐਮਪੀ ਕਿਹਨੇ ਬਣਨਾ ਔਰ ਉਹ ਸਾਹਿਬ ਗੁਰਜੀਤ ਸਿੰਘ ਹੋਰਾਂ ਨੇ ਬਣਨਾ। ਕਈ ਕਾਰਨ ਨੇ ਜਿਹੜੇ ਉਹਨਾਂ ਨੇ ਦੱਸੇ ਨੇ, ਲੇਕਿਨ ਮੈਂ ਇੱਕ ਗੱਲ ਮਹਿਸੂਸ ਕਰਦਾ ਹਾਂ ਭਈ ਜਿਹੜੀ ਭਾਜਪਾ ਆ, ਜਿਹੜੀ ਹੋਰ ਇਹਨਾਂ ਦਾ ਗੱਠਜੋੜ ਰਿਹਾ ਅਕਾਲੀ ਦਲ ਨਾਲ, ਉਹ ਇਹ ਦੋਨੋਂ ਫੇਲ ਹੋ ਚੁੱਕੇ ਨੇ। ਜਿਹੜੀ ਸੈਕੂਲਰ ਫੋਰਸ ਹੈ ਉਹ Congressparty ਹੈ। ਹਰ ਗਰੀਬ ਨੂੰ ਵੀ ਲੈ ਕੇ ਚੱਲਦੀ ਹੈ, ਹਰ ਵਰਗ ਨੂੰ ਲੈ ਕੇ ਚੱਲਦੀ ਹੈ, ਕੋਈ ਵੀ ਰਿਲੀਜਨ ਹੈ ਉਹਨੂੰ ਵੀ ਨਾਲ ਲੈ ਕੇ ਚੱਲਦੀ ਹੈ ਔਰ ਸਾਰਿਆਂ ਨੂੰ ਇਹ ਜਾਪਦਾ ਵੀ ਇੱਕੋ ਹੀ ਇੱਕ ਪਾਰਟੀ ਹੈ ਜਿਹੜੀ ਸੈਕੂਲਰ ਪਾਰਟੀ ਹੈ, ਜਿਹੜੀ ਦੇਸ਼ ਨੂੰ ਅੱਗੇ ਕਰ ਸਕਦੀ ਆ। ਔਰ ਮੈਂ ਦਾਅਵਾ ਕਰਦਾ ਭਈ ਜਿਹੜੀ ਐਤਕੀ ਸਰਕਾਰ ਬਣਨ ਜਾ ਰਹੀ ਹੈ ਉਹ ਗੱਠਜੋੜ ਦੀ ਹੋਏਗੀ, ਇਹਨਾਂ ਦੀ ਬਿਲਕੁਲ ਨਹੀਂ ਹੋਣੀ, ਕਿਉਂਕਿ ਪਰਸੈਂਟੇਜ ਕੱਢ ਕੇ ਵੇਖ ਲਓ, ਜਦੋਂ ਇਹ ਪਰਸੈਂਟੇਜ ਜੁੜਦੀ ਆ ਤੇ ਜਿਹੜੀ ਭਾਜਪਾ ਸਾਡੇ ਲਾਗੇ ਲਾਗੇ ਨਹੀਂ, ਸਾਡੀ ਲਾਜ਼ਮੀ ਜਿੱਤ ਹੋਏਗੀ, ਸਰਕਾਰ ਸਾਡੀ।
ਅਜਨਾਲਾ ਸਾਹਿਬ, ਤੁਸੀਂ ਨੁਮਾਇੰਦਗੀ ਕਰਦੇ ਜੋ ਦਿਹਾਤ ਦੀ, ਦਿਹਾਤ ਦੇ ਵਿੱਚ ਕਿਵੇਂ ਦਾ ਪ੍ਰਦਰਸ਼ਨ ਹੈ Congressparty?
ਔਜਲਾ ਹਮੇਸ਼
ਮੈਂ ਸਮਝਦਾ ਜੀ ਦਿਹਾਤ ਦੇ ਵਿੱਚ ਤੁਸੀਂ ਦੇਖ ਲਿਓ, ਇਹਨਾਂ ਦੀਆਂ ਵੋਟਾਂ ਵੰਡੀਆਂ ਜਾਣੀਆਂ ਨੇ, ਸਾਡੀਆਂ ਵੋਟਾਂ ਵਾਪਸ ਆ ਰਹੀਆਂ ਨੇ ਔਰ ਉਹ ਜਿਹੜੀ ਹੈ ਧਾਰੀਵਾਲ ਸਾਹਿਬ ਜਿਹੜੇ ਆਪ ਦੇ ਨੇ, ਉਹਨਾਂ ਦੀਆਂ ਵੋਟਾਂ ਘਟੀ ਜਾ ਰਹੀਆਂ ਨੇ ਔਰ ਅਖੀਰ ਦੇ ਵਿੱਚ ਜਦੋਂ ਇਹ ਜੋੜਨੀਆਂ ਨੇ ਨਾ ਸਾਰਾ ਕੁਝ ਕਰਕੇ, ਤੇ ਗੁਰਜੀਤ ਸਿੰਘ ਔਜਲਾ ਜੀ ਨੇ ਜਿੱਤਣਾ ਆ, ਇਹ ਸਾਨੂੰ ਆ।
ਅਜਨਾਲਾ ਤੋਂ ਅੱਗੇ ਵੀ ਜਿਤਾਉਂਦੇ ਰਹੇ ਔਜਲਾ ਸਾਹਿਬ ਨੂੰ, ਇਸ ਵਾਰ ਕਿਸ ਤਰੀਕੇ ਦਾ ਪ੍ਰਦਰਸ਼ਨ ਰਹੇਗਾ?
ਓਏ ਅਸੀਂ ਤਾਂ ਕਦੀ ਅਜਨਾਲੇ ਪਾਰਲੀਮੈਂਟ 'ਚ ਹਾਰੇ ਨਹੀਂ ਔਰ ਐਤਕੀ ਵੀ ਡਟ ਕੇ ਜਿੱਤਾਂਗੇ।
ਦੇਖੋ, ਧਾਰੀਵਾਲ ਸਾਹਿਬ ਨੂੰ ਪੁੱਛੋ, ਜਿਹੜਾ ਲੋਕਤੰਤਰ ਦਾ ਗਲਾ ਘੁੱਟਿਆ ਉਹ ਕਿਹਨੇ ਘੁੱਟਿਆ? ਨਾ ਅੰਮ੍ਰਿਤਸਰ ਸ਼ਹਿਰ ਦੀ ਮੇਅਰ ਦੀਆਂ ਇਲੈਕਸ਼ਨਾਂ, ਨਾ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ, ਨਾ ਸਰਪੰਚਾਂ ਦੀਆਂ, ਨਾ ਜ਼ਿਲ੍ਹਾ ਪ੍ਰੀਸ਼ਦ, ਨਾ ਬਲਾਕ ਸੰਮਤੀ, ਜੇ ਗਲਾ ਘੁੱਟ ਕੇ ਜਿੱਤਾਂ ਤੇ ਨਹੀਂ ਪ੍ਰਾਪਤ ਹੋਣੀ ਆ।